ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ। ਇਸ ਦੇ ਵਿੱਚ ਸਾਡੇ ਸਤਿਕਾਰਯੋਗ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੀ ਔਰ ਸਾਡੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਸੀਨੀਅਰ ਡਿਪਟੀ ਮੇਅਰ ਮੁਕੇਸ਼ ਪਰਾਸ਼ਰ ਜੀ ਔਰ ਮੇਰੇ ਭਾਈ ਸਾਹਿਬ, ਜਿਨ੍ਹਾਂ ਦੇ ਇੱਕ ਲੁਧਿਆਣੇ ਨੂੰ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਇੱਕ ਐਨਜੀਓ ਚਲਾ ਕੇ ਕਾਫੀ ਸਾਲਾਂ ਤੋਂ ਸਾਡੇ ਸ਼ਹਿਰ ਨੂੰ ਇੱਕ ਬਹੁਤ ਵੱਡੀ ਰਾਹਤ ਦੇ ਰਹੇ ਨੇ ਔਰ ਇਹ ਸਹਿਯੋਗ ਪਾਉਣ ਵਾਸਤੇ ਸਾਡੇ ਨਾਲ ਹਾਜ਼ਰ ਹੋਏ ਨੇ। ਮੈਂ ਉਹਨਾਂ ਦਾ ਵੀ ਔਰ ਸਾਡੇ ਲੁਧਿਆਣੇ ਦੇ ਸਿਵਲ ਸਰਜਨ ਮੈਡਮ ਅਮਨਦੀਪ ਕੌਰ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਬਿਲਡਿੰਗ ਅਸੀਂ ਅੱਜ ਤੋਂ 6-7 ਮਹੀਨੇ ਪਹਿਲਾਂ ਤਿਆਰ ਕਰਵਾਈ ਸੀ।
ਥੱਲੇ ਕਰ ਥੋੜਾ।
ਤਿਆਰ ਕਰਵਾ ਕੇ ਅਸੀਂ ਲੋਕਾਂ ਦੀ ਸੇਵਾਵਾਂ ਵਾਸਤੇ, ਲੋਕਾਂ ਦੇ ਹਿੱਤ ਅਸੀਂ ਕਿਉਂਕਿ ਸਾਡੀ ਸਰਕਾਰ ਦਾ 3 ਸਾਲ ਪਹਿਲਾਂ ਲੋਕਾਂ ਨਾਲ ਵਾਅਦਾ ਸੀ ਕਿ ਜਿੰਨੀਆਂ ਸਾਡੀਆਂ ਹੈਲਥ ਸੇਵਾਵਾਂ ਨੇ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਥੱਲੇ ਕਰ।
ਔਰ ਸਭ ਤੋਂ ਪਹਿਲਾਂ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਸੋਚ ਸੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ ਹੈ, ਕਿਉਂਕਿ ਰਵਾਇਤੀ ਪਾਰਟੀਆਂ ਰਾਜ ਕਰਦੀਆਂ ਰਹੀਆਂ ਪਰ ਫੈਸਿਲਿਟੀਆਂ ਵੱਲ ਧਿਆਨ ਨਹੀਂ ਦਿੱਤਾ। ਪਰ ਉਹਨਾਂ ਦੀ ਜਿਹੜੀ ਸੋਚ ਸੀ ਕੇਜਰੀਵਾਲ ਸਾਹਿਬ ਦੀ, ਉਹਨਾਂ ਦੀ ਸੋਚ ਇਹ ਸੀ ਕਿ ਚਾਹੇ ਉਹ ਐਜੂਕੇਸ਼ਨ ਹੋਵੇ, ਚਾਹੇ ਉਹ ਹੈਲਥ ਸੇਵਾਵਾਂ ਹੋਣ, ਇਹ ਲੋਕਾਂ ਨੂੰ, ਹਰ ਪਰਿਵਾਰ ਨੂੰ ਜ਼ਰੂਰਤ ਹੈ, ਹਰ ਪਰਿਵਾਰ ਨੂੰ ਲੋੜਵੰਦ ਹੈ। ਔਰ ਤਕਰੀਬਨ ਇਹ ਮੈਂ ਕਹਿ ਸਕਦਾ ਕਿ ਸਾਡੀ ਬਦਕਿਸਮਤੀ ਹੈ ਕਿ ਅਸੀਂ ਇਸ ਵੱਲ ਧਿਆਨ ਨਹੀਂ ਦਿੱਤਾ। ਤਕਰੀਬਨ ਕਈ ਐਸੀਆਂ ਬਿਮਾਰੀਆਂ ਨੇ, ਚਾਹੇ ਉਹ ਕੈਂਸਰ ਹੈ, ਚਾਹੇ ਉਹ ਕਿਡਨੀ ਪ੍ਰੋਬਲਮ ਹੈ, ਚਾਹੇ ਉਹ ਕਾਲਾ ਪੀਲੀਆ, ਔਰ ਤਕਰੀਬਨ ਐਸੀਆਂ ਬਿਮਾਰੀਆਂ ਨੇ ਕਿ ਜੀ ਵੀ ਚਲਾ ਜਾਂਦਾ, ਪਰਿਵਾਰ ਵੀ ਚਲਾ ਜਾਂਦਾ, ਪਰਿਵਾਰ ਫਾਈਨੈਂਸ਼ੀਅਲੀ ਬਹੁਤ ਬਹੁਤ ਕਮਜ਼ੋਰ ਹੋ ਜਾਂਦਾ। ਔਰ ਸਾਡੀਆਂ ਜਿਹੜੀਆਂ ਸਰਕਾਰ ਵੱਲੋਂ ਐਫਰਟਸ ਕੀਤੇ ਜਾ ਰਹੇ ਨੇ, ਉਹ ਸ਼ਲਾਘਾਯੋਗ ਕਦਮ ਨੇ, ਕਿਉਂਕਿ ਸਭ ਤੋਂ ਪਹਿਲੇ ਤਾਂ ਜਦੋਂ ਮੈਂ ਸੀਐਮ ਸਾਹਿਬ ਨੂੰ ਅਪੀਲ ਕੀਤੀ ਤੇ ਮੇਰੇ ਕੋਲ ਹਸਪੀਟਲ ਦੀ ਜਗ੍ਹਾ ਪਈ ਹੈ ਤੇ ਆਪਾਂ ਇਹਨੂੰ ਚਲਾਉਣਾ ਹੈ, ਉਹਨਾਂ ਨੇ 1 ਮਿੰਟ ਲਾ ਕੇ ਆਰਡਰ ਕਰ ਦਿੱਤਾ ਕਿ ਇਹਨੂੰ ਦਬਾ ਦਬ ਚਲਾਓ 10 ਬੈੱਡ ਦਾ, ਔਰ ਆਉਣ ਵਾਲੇ ਟਾਈਮ ਤੇ ਅਸੀਂ 30 ਬੈੱਡ ਦਾ ਬਣਾਵਾਂਗੇ। ਜਿਵੇਂ ਜਿਵੇਂ ਲੋਕਾਂ ਦੀ ਫੈਸਿਲਿਟੀ ਵਾਸਤੇ ਇਹਨੂੰ 50 ਬੈੱਡ ਤੱਕ ਲੈ ਕੇ ਜਾਵਾਂਗੇ। ਔਰ ਮੇਰੇ ਭਾਈ ਸਾਹਿਬ ਖੜ੍ਹੇ ਨੇ, ਇਹਨਾਂ ਨੇ ਅਨਾਉਂਸ ਕੀਤਾ ਸੀਗਾ ਕਿ ਬਿਲਡਿੰਗ ਜਿਸ ਦਿਨ ਤਿਆਰ ਹੋ ਜਾਏਗੀ, ਅਸੀਂ ਇਹਨੂੰ 10 ਬੈੱਡ ਜਿਹੜੇ ਨੇ ਡਾਇਲਸਿਸ ਵਾਸਤੇ ਔਰ ਇੱਕ ਹਾਲ ਸਾਨੂੰ ਦੇ ਦਿਓ, ਜਿਹੜਾ ਬਹੁਤ ਬੜੀ ਬਿਮਾਰੀ ਹੈ ਕੈਂਸਰ, ਉਹਦੇ ਇਲਾਜ ਵਿੱਚ ਜਿੰਨੀ ਮਸ਼ੀਨਰੀ ਲੱਗੇਗੀ ਇਹ ਪ੍ਰੋਵਾਈਡ ਕਰਾ ਕੇ ਇਲਾਜ ਸਟਾਰਟ ਕਰਾਉਣਗੇ। ਇਸ ਕਰਕੇ ਮੇਰਾ ਤੁਹਾਡੀ ਸੰਗਤ ਵੱਲੋਂ ਭਾਈ ਸਾਹਿਬ ਦਾ thanks ਹੈ, ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ thanks ਹੈ, ਜਿਨ੍ਹਾਂ ਨੇ ਇੱਕ ਸਾਨੂੰ ਇੱਕ ਥਾਪੜਾ ਮਾਰ ਕੇ ਲੋਕਾਂ ਦੀ ਕਚਹਿਰੀ 'ਚੋਂ ਲੋਕਾਂ ਦੇ ਵਿੱਚ ਭੇਜ ਕੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੁਹਾਡੀ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਹੈ। ਆਸ ਕਰਾਂਗਾ ਤੁਹਾਡੇ ਪ੍ਰੈਸ ਵਾਲੇ ਜਿੰਨੇ ਵੀਰ ਨੇ, ਚਾਹੇ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਸਾਰੇ ਲੋਕਾਂ ਤੱਕ ਮੈਸੇਜ ਪਹੁੰਚਾਓ। ਇਹ ਲੋਕਾਂ ਦੇ ਵਾਸਤੇ ਹਸਪੀਟਲ ਖੁੱਲ੍ਹਿਆ, ਇੱਥੇ ਆ ਕੇ ਆਪਣਾ ਬੈਨੀਫਿਟ ਲਈ ਆਪਣਾ ਜੋ ਇਲਾਜ ਹੈ ਉਹ ਕਰਵਾ ਸਕਦੇ ਨੇ। ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, ਸਿਰਫ ਓਨਲੀ 10 ਰੁਪਏ ਦੀ ਪਰਚੀ ਹੈ। ਪਰਚੀ ਕਟਾ ਕੇ ਆਪਣਾ ਇਲਾਜ ਕਰਾਓ। ਔਰ ਟੈਸਟ ਜਿਹੜੇ ਨੇ ਉਹਦੇ 1 ਘੰਟੇ ਬਾਅਦ ਉਹਦਾ ਰਿਜ਼ਲਟ ਮਿਲੇਗਾ। ਜਿੰਨੇ ਟੈਸਟ ਦੀ ਰਿਪੋਰਟ ਹੋਏਗੀ, 1 ਘੰਟੇ ਬਾਅਦ ਮਿਲੇਗੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾਓ। Thank you.
Bagga ਜੀ, ਵਿਰੋਧੀ ਕਹਿ ਰਹੇ ਨੇ ਕਿ 10 ਰੁਪਏ ਦੀ ਫੀਸ ਤਾਂ ਕਟਾ ਲਾਂਗੇ, ਪਰ ਡਾਕਟਰ ਕਿਹੜੇ ਮਿਲਣਗੇ ਸਰ?
ਡਾਕਟਰ ਇੱਥੇ 24 ਆਵਰਸ, ਜਦ ਦਾ ਮੈਂ ਹਸਪੀਟਲ ਖੋਲ੍ਹਿਆ, ਚਾਹੇ ਪੇਸ਼ੈਂਟ ਆਏ ਨਹੀਂ ਆਏ, ਡਾਕਟਰਾਂ ਦੀ ਟੀਮ ਇੱਥੇ ਮੌਜੂਦ ਰਹੀ ਹੈ, ਅੱਜ ਵੀ ਮੌਜੂਦ ਹੈ। ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ। 24 ਘੰਟੇ ਵਾਸਤੇ ਹਸਪੀਟਲ ਖੁੱਲ੍ਹਾ ਹੈ, ਜਦੋਂ ਮਰਜ਼ੀ ਆ ਕੇ ਇਲਾਜ ਕਰਾ ਸਕਦੇ ਹੋ। ਇਹਦੇ ਵਿੱਚ ਮੈਡੀਕਲ ਦਾ ਟੋਟਲੀ Eye specialist, dentist, total ਸਾਰਾ ਇਲਾਜ ਇੱਥੇ 24 ਘੰਟੇ ਡਾਕਟਰ ਮਿਲਣਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ?
ਮੈਂ ਤੁਹਾਨੂੰ ਸਾਰਾ ਉਹਦਾ ਸਾਰਾ ਪੂਰਾ ਸਟਾਫ।
ਸਟਾਫ, ਸਟਾਫ ਪੂਰਾ?
ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦਾ ਜੀ?
24 ਘੰਟੇ, 24 ਆਵਰਸ ਸ਼ਿਫਟ ਦੇ। ਤੁਹਾਨੂੰ ਮੈਂ ਹੁਣੇ ਉਹਦਾ ਪ੍ਰੋਵਾਈਡ ਕਰਾ ਦੇਣਾ ਚਾਰਟ, ਤੁਸੀਂ ਸਾਰਾ ਫਲੈਸ਼ ਕਰ ਦਿਓ। ਮੈਂ ਮੈਡਮ ਇੱਥੇ ਹੋਣਗੇ, ਮੈਂ ਤੁਹਾਡੇ ਕੋਲ ਲੈ ਕੇ ਦੇਣਾ। ਜਿਹਨਾਂ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ, ਉਸ ਡਿਊਟੀ ਦੇ ਮੁਤਾਬਕ ਇੱਥੇ ਡਾਕਟਰ ਹਾਜ਼ਰ ਰਹਿਣਗੇ।
ਠੀਕ।
Thank you.
Emergency we available?
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਹੇਠ ਜਿਹੜਾ ਅੱਜ ਮੈਡੀਕਲ ਚੈੱਕਅਪ ਕੈਂਪ ਜਿਹੜਾ ਅਸੀਂ ਲਗਾਇਆ ਹੈ ਸਰਕਾਰੀ hospital, urban community centre near Pavilion Mall। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਕੈਂਪ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ ਤੇ ਕੈਂਪ ਦਾ ਫਾਇਦਾ ਲਓ। ਤੇ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਾਥ ਦੇ ਕੇ ਇਸ ਕੈਂਪ ਨੂੰ ਕਾਮਯਾਬ ਕੀਤਾ, ਡੀਸੀ ਸਾਹਿਬ ਦਾ, ਐਮਐਲਏ ਸਾਹਿਬ ਦਾ, ਮੇਅਰ ਸਾਹਿਬ ਦਾ, ਸੀਨੀਅਰ ਡਿਪਟੀ ਮੇਅਰ ਸਾਹਿਬ ਦਾ। ਬਾਕੀ ਜਿਹੜਾ ਇਹ ਹਸਪਤਾਲ ਹੈ, ਇਹ ਰੈਗੂਲਰ 3 ਮਹੀਨੇ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਲਥ ਮਿਨਿਸਟਰ ਬਲਬੀਰ ਸਿੰਘ ਜੀ ਵੱਲੋਂ ਜਿਹੜਾ ਇਹਦਾ ਉਦਘਾਟਨ ਕੀਤਾ ਗਿਆ ਸੀ। ਹਲਕਾ ਉੱਤਰੀ ਦੇ ਵਿੱਚ ਇਹ ਅਰਬਨ ਕਮਿਊਨਿਟੀ ਸੈਂਟਰ ਚੱਲ ਰਿਹਾ, ਰੈਗੂਲਰ ਚੱਲ ਰਿਹਾ। ਮੈਂ ਬੇਨਤੀ ਕਰੂੰਗਾ ਸਾਰੇ ਲੋਕਾਂ ਨੂੰ ਕਿ ਇੱਥੇ ਆਓ, 10 ਰੁਪਏ ਦੀ ਪਰਚੀ ਹੈ, ਫ੍ਰੀ ਇਲਾਜ ਹੈ ਹਰ ਚੀਜ਼ ਦਾ।
ਜਿਹੜੇ ਆਪਰੇਟ ਵਗੈਰਾ, ਜਿੱਦਾਂ ਆਪਰੇਸ਼ਨ ਵਗੈਰਾ ਨਿਕਲ ਜਾਂਦੇ ਆ ਆਈਜ਼ ਦੇ ਜਾਂ ਪਿੱਤੇ ਦੀ ਪੱਥਰੀ ਦੇ, ਉਹ ਸਾਰੇ ਇੱਥੇ ਹੁੰਦੇ?
ਬਿਲਕੁਲ, ਸਾਰੇ ਇੱਥੇ ਹੁੰਦੇ ਆ ਤੇ ਸਾਰੇ ਸਪੈਸ਼ਲਿਸਟ ਡਾਕਟਰਸ ਨੇ। ਕੋਈ ਹੈਲਥ ਦਾ ਹੋ ਗਿਆ ਡਾਕਟਰ, ਗਾਇਨੀ ਦੇ ਡਾਕਟਰਸ ਵੀ ਨੇ, ਦੰਦਾਂ ਦੇ ਵੀ, ਅੱਖਾਂ ਦੇ ਵੀ। ਜਿੱਦਾਂ ਤੁਸੀਂ ਪਿੱਤੇ ਦੀ ਗੱਲ ਕੀਤੀ ਆ, ਉਹ ਮੈਡੀਸਿਨ ਦੇ ਵਿੱਚ ਆ ਗਏ। ਸਾਰੇ ਡਾਕਟਰਸ ਇੱਥੇ ਅਵੇਲੇਬਲ।
ਟੈਸਟ ਕਿੰਨੇ ਤਰ੍ਹਾਂ ਦੇ ਇੱਥੇ ਹੋਏ?
ਇੱਥੇ 12 13 ਤਰ੍ਹਾਂ ਦੇ ਟੈਸਟ ਜਿਹੜੇ ਫ੍ਰੀ ਆਫ ਕਾਸਟ ਹੁੰਦੇ, ਘੰਟੇ ਦੇ ਵਿੱਚ ਉਹਦੀ ਡਿਲੀਵਰੀ ਵੀ ਹੁੰਦੀ ਹੈ ਜਿਹੜੀ ਇਸ਼ੂ ਕਰਦੇ ਨੇ।
ਅੱਜ ਕੈਂਪ ਲਗਾਇਆ ਗਿਆ ਜੋ ਨਾਰਥ ਹਲਕੇ ਦੇ ਵਿੱਚ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਦਾ। ਇਸ ਬਿਲਡਿੰਗ ਦਾ ਉਦਘਾਟਨ ਜੋ ਸਾਡੇ ਐਮਐਲਏ ਸਾਹਿਬ ਨੇ ਅੱਜ ਤੋਂ 3 ਮਹੀਨੇ ਪਹਿਲਾਂ ਕੀਤਾ ਸੀਗਾ ਤੇ ਲੋਕਾਂ ਨੂੰ ਅਵੇਅਰ ਘੱਟ ਸੀਗੇ ਲੋਕ, ਲੋਕਾਂ ਨੂੰ ਪਤਾ ਘੱਟ ਸੀਗਾ ਕਿ ਇੱਥੇ ਉਦਘਾਟਨ ਹੋ ਚੁੱਕਿਆ। ਤੇ ਅੱਜ ਐਮਐਲਏ ਸਾਹਿਬ ਨੇ ਕੈਂਪ ਲਗਾ ਕੇ ਲੋਕਾਂ ਦੀ ਨੌਲੇਜ ਵੀ ਲਿਆਂਦਾ ਕਿ ਹਸਪਤਾਲ ਇੱਥੇ ਹੈਗਾ ਤੇ ਬਿਲਕੁਲ ਫ੍ਰੀ ਫੈਸਿਲਿਟੀਆਂ, ਹਰ ਇੱਕ ਪ੍ਰਕਾਰ ਦੇ ਡਾਕਟਰ ਇੱਥੇ ਅਵੇਲੇਬਲ ਹੈ। 24 ਘੰਟੇ ਇੱਥੇ ਡਾਕਟਰ ਅਵੇਲੇਬਲ ਹੁੰਦੇ ਨੇ। ਤਾਂ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਡੇ ਕੋਈ ਨੇੜੇ ਤੇੜੇ ਕੋਈ ਵੀ ਲੋੜਵੰਦ ਲੋਕ ਜਿਹੜੇ ਹੈਗੇ, ਤੁਸੀਂ ਉਹਨਾਂ ਨੂੰ ਇੱਥੇ ਭੇਜ ਕੇ ਇਸ ਨਵੇਂ ਹਸਪਤਾਲ ਦਾ ਫਾਇਦਾ ਲਿੱਤਾ ਜਾਵੇ, ਕਿਉਂਕਿ ਲੁਧਿਆਣੇ ਦੇ ਵਿੱਚ ਜਿਵੇਂ ਸਿਵਲ ਹਸਪੀਟਲ ਸੀਗਾ, ਉਸੇ ਤਰ੍ਹਾਂ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਜੇ ਲੁਧਿਆਣੇ ਸ਼ਹਿਰ 'ਚ ਕੋਈ ਹਸਪਤਾਲ ਖੁੱਲ੍ਹਿਆ ਤੇ ਉਹ ਇਹ ਨਾਰਥ ਹਲਕੇ 'ਚ ਖੁੱਲ੍ਹਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਐਮਐਲਏ ਸਾਹਿਬ ਦਾ।
ਚੌਧਰੀ ਮਦਨ ਲਾਲ ਬੱਗਾ ਜੀ ਹਮੇਸ਼ਾ ਹੀ ਬੜੇ ਵਧੀਆ ਉਪਰਾਲਾ ਕਰਦੇ ਰਹੇ ਆ। ਇਹ ਕੈਂਪ ਦਾ ਲਾਭ ਤੁਸੀਂ ਦੇਖੋ, ਜਨਤਾ ਬੜਾ ਵਧੀਆ ਲੈ ਰਹੀ ਹੈ। ਇਹਦੇ 'ਚ ਸਾਰੇ 37 ਤਰ੍ਹਾਂ ਦੇ ਟੈਸਟ ਹੈ ਔਰ ਦਵਾਈਆਂ, ਮੈਡੀਸਨ ਦੇ ਸਾਰੇ ਬੈਠੇ ਮਾਹਿਰ ਬੈਠੇ ਆ। ਬੜਾ ਵਧੀਆ ਸਾਰੇ ਜਿੰਨੀ ਵੀ ਜਨਤਾ ਹੈ, ਲੁਧਿਆਣਾ ਨਾਰਥ ਦੀ ਨਹੀਂ, ਪੂਰੀ ਲੁਧਿਆਣਾ ਦੀ ਜਨਤਾ ਬੜਾ ਵਧੀਆ ਲਾਭ ਲੈ ਰਹੀ ਹੈ। ਸੋ ਮੈਂ ਇਹੀ ਕਹਿੰਦਾ ਕਿ ਜਿੱਦਾਂ ਚੌਧਰੀ ਮਦਨ ਲਾਲ ਬੱਗਾ ਜੀ ਕੰਮ ਕਰਾ ਰਹੇ ਆ, ਸੁਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਮ ਲਿਖਿਆ ਜਾਣਾ। ਕਾਰਨ ਕੀ ਹੈ? ਜਿਹੜੇ ਕੰਮ ਕਰਾ ਚੁੱਕੇ, ਨਾ ਕਿਸੇ ਨੇ ਕਰਾਣੇ ਆ, ਨਾ ਕਿਸੇ ਕੋਲ ਹੋਣੇ ਆ। ਸੋ ਇਹੀ ਕਹਿਣਾ ਕਿ ਬਹੁਤ ਹੀ ਵਧੀਆ ਕੰਮ ਕਰਾ ਰਹੇ ਆ ਔਰ ਵਾਕਈ ਸਾਨੂੰ ਆਪਣੇ ਐਮਐਲਏ ਤੇ ਮਾਣ ਹੈ। ਬਹੁਤ ਹੀ ਜਿੰਨੇ ਕੰਮ ਇਹਨਾਂ ਨੇ ਕਰਾਤੇ, ਕਦੀ ਵੀ ਨਹੀਂ ਕਰਾਣੇ।
ਅੱਜ ਵਾਰਡ ਨੰਬਰ 70 ਦੇ ਵਿੱਚ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਜਿਹੜਾ ਇਹ ਮੈਡੀਕਲ ਕੈਂਪ ਲਗਾਇਆ ਗਿਆ ਵਾ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਇਹਦੇ ਵਿੱਚ ਆ ਕੇ ਇਹਦਾ ਮੈਡੀਕਲ ਸੁਵਿਧਾ ਦਾ ਜਿਹੜਾ ਫਾਇਦਾ ਲੈ ਰਹੇ ਨੇ ਔਰ 150 ਤੋਂ ਉੱਤੇ ਦੇ ਜਿਹੜੇ ਬੰਦੇ ਨੇ ਹੁਣ ਤੱਕ ਜਿਹੜੇ ਲੋਕ ਉਹਦਾ ਫਾਇਦਾ ਲੈ ਚੁੱਕੇ ਨੇ। ਔਰ ਅਸੀਂ ਧੰਨਵਾਦ ਕਰਦੇ ਚੌਧਰੀ ਮਦਨ ਲਾਲ ਬੱਗਾ ਜੀ ਦਾ ਕਿ ਜਿਨ੍ਹਾਂ ਨੇ ਨਾਰਥ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਸਾਡੇ ਵਾਰਡ ਨੰਬਰ 70 ਦੇ ਵਿੱਚ ਇੱਕ ਤਾਂ ਪਿਛਲੇ ਦਿਨ ਹੀ ਸਾਨੂੰ ਇਹ ਹੋਸਪਿਟਲ ਦਿੱਤਾ, ਜਿਹੜਾ 30 ਬੈੱਡਾਂ ਦਾ ਹੋਸਪਿਟਲ ਹੈ ਜਿਹੜਾ ਚੱਲਦਾ ਪਿਆ। ਔਰ ਅੱਜ ਵੀ ਉਹਨਾਂ ਨੇ ਘੋਸ਼ਣਾ ਕੀਤੀ ਹੈ ਕਿ ਅਸੀਂ ਜਲਦੀ ਇੱਥੇ ਨਾਲ ਕੈਂਸਰ ਦਾ ਵੀ ਜਿਹੜਾ ਡਿਪਾਰਟਮੈਂਟ ਖੋਲ੍ਹ ਦਾਂਗੇ, ਜਿਹੜਾ ਕਿ ਲੋਕਾਂ ਨੂੰ ਸ਼ਹਿਰ ਦੇ ਵਿੱਚ ਛੱਡ ਕੇ ਦੂਰ ਦੂਰ ਪੰਜਾਬ ਦੇ ਵਿੱਚ ਜਾਣਾ ਪੈਂਦਾ ਹੈ, ਉਹਦੇ ਲਈ ਵੀ ਭਟਕਣਾ ਨਹੀਂ ਪਊਗਾ। ਕਾਫੀ ਜਿਹੜੀਆਂ ਸੁਵਿਧਾ ਨਾਰਥ ਦੀ ਮੈਡੀਕਲ ਸੁਵਿਧਾ ਦੇਣ ਦੇ ਵਿੱਚ ਬੱਗਾ ਜੀ ਉਪਰਾਲਾ ਕਰ ਰਹੇ ਨੇ ਜਨਤਾ ਨੂੰ ਔਰ ਲੋਕ ਇਹਦਾ ਫਾਇਦਾ ਉਠਾ ਵੀ ਰਹੇ ਨੇ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਲੋਕ ਜਾਂਦੇ ਸੀਗੇ ਸਿਵਲ ਹਸਪਤਾਲ ਫੀਲਡਗੰਜ ਜਾਂ ਰਸਤੇ ਦੇ ਵਿੱਚ ਜਿਹੜੇ ਹੋਰ ਜਗ੍ਹਾ ਹੈਗੀ ਹੈ, ਉੱਥੇ ਜਾਮ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਜੇ ਇੱਕ ਤਾਂ ਬੰਦਾ ਪਹਿਲਾਂ ਹੀ ਬਿਮਾਰ ਹੁੰਦਾ ਔਰ ਫਿਰ ਉਹਨੂੰ ਜੇ ਜਾਮ ਦੇ ਵਿੱਚ ਜਾਂ ਕਿਤੇ ਪਹੁੰਚਣ ਦੇ ਟਾਈਮ ਲੱਗੇ, ਦਿੱਕਤ ਹੁੰਦੀ ਹੈ। ਇਹ ਬਹੁਤ ਹੀ ਈਜ਼ੀਲੀ ਅਪਰੋਚ ਹੈ, ਹਰ ਬੰਦਾ ਇੱਥੇ ਆ ਜਾਂਦਾ ਤੇ ਕੋਈ ਟਰੈਫਿਕ ਦੀ ਸਮੱਸਿਆ ਵੀ ਨਹੀਂ ਹੈ। ਇਸ ਕਰਕੇ ਅਸੀਂ ਚੌਧਰੀ ਮਦਨ ਲਾਲ ਬੱਗਾ ਜੀ ਦਾ ਧੰਨਵਾਦ ਕਰਦੇ ਹਾਂ ਔਰ ਵਾਰਡ ਦੀ ਜਨਤਾ ਨੂੰ ਔਰ ਨਾਰਥ ਦੀ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਆ ਕੇ ਆਪਣੀ ਮੈਡੀਕਲ ਸੁਵਿਧਾ ਦਾ ਜਿਹੜਾ ਵਾ ਫਾਇਦਾ ਲਵੋ, ਵੱਧ ਤੋਂ ਵੱਧ ਆ ਕੇ ਆਪਣਾ ਜੋ ਵੀ ਇਲਾਜ ਕਿਸੇ ਦਾ ਕਰਾਉਣ ਵਾਲਾ ਕਰਾਓ।
ਜਿਹੜਾ ਵਾਅਦਾ ਕੀਤਾ ਸੀ ਵੀ ਇੱਥੇ ਇੱਕ ਸਿਵਲ ਹਸਪਤਾਲ ਨਹੀਂ ਚੱਲਦਾ, ਦੋ ਚਾਹੀਦੇ ਨੇ, ਪਬਲਿਕ ਬਹੁਤ ਹੋ ਚੁੱਕੀ ਹੈ, ਉਹ ਦੂਰ ਪੈਂਦਾ ਹੈ, ਕਈ ਪਬਲਿਕ ਬੰਦੇ ਉੱਥੇ ਜਾਂਦੇ, ਕਈ ਨਹੀਂ ਜਾਂਦੇ। ਇਸ ਕਰਕੇ ਬੜੀ ਹਿੰਮਤ ਮਾਰ ਕੇ ਸਾਡੇ ਐਮਐਲਏ ਉੱਤਰੀ ਦੇ ਮਦਨ ਲਾਲ ਬੱਗਾ ਜੀ ਅਤੇ ਉਹਨਾਂ ਦੇ ਗੌਰਵ ਬੱਗਾ ਜੀ ਔਰ ਅਮਨ ਬੱਗਾ ਜੀ ਨੇ ਬਹੁਤ ਸਾਥ ਦਿੱਤਾ। ਹੈਲਥ ਮਿਨਿਸਟਰ ਪਿੱਛੇ ਇੱਥੇ ਬੁਲਾਏ ਗਏ, ਉਹਨਾਂ ਨੂੰ ਦਿਖਾਇਆ ਗਿਆ। ਸਾਰੀ ਬਿਲਡਿੰਗ ਜਿਹੜੀ ਬਣੀ ਸੀ ਸਾਨੂੰ ਬੜੀ ਪੁਰਾਣੀ 14 ਤੋਂ, ਉਹ ਖੋਲ੍ਹੀ ਗਈ। ਉੱਥੇ ਸਾਰੇ ਡਾਕਟਰ ਮੌਜੂਦ ਨੇ। ਹੁਣੇ ਅਮਨ ਬੱਗਾ ਜੀ ਸਪੀਚ ਦੱਸ ਰਹੇ ਸੀ, 24 ਘੰਟੇ ਇੱਥੇ ਡਾਕਟਰ ਅਵੇਲੇਬਲ ਹੋਣਗੇ। ਜੇ ਕੋਈ ਮਰੀਜ਼ ਨਹੀਂ ਆਉਂਦਾ ਤਾਂ ਤਾਂ ਵੀ ਬੈਠੇ ਹੈ, ਜੇ ਆਉਂਦਾ ਤਾਂ ਵੀ ਬੈਠੇ ਹੈ। ਸਾਰੇ ਰਿਕੁਐਸਟ ਕੀਤੀ ਗਈ ਕਿ ਸਾਰੇ ਆਪਣੇ ਆਲੇ ਦੁਆਲੇ ਜਿਹੜੇ ਤੁਹਾਡੇ ਗੁਆਂਢ ਬੰਦੇ ਰਹਿੰਦੇ, ਜਿਨ੍ਹਾਂ ਨੂੰ ਨਹੀਂ ਨਾਲੇਜ ਇੱਥੇ ਹਸਪਤਾਲ ਖੁੱਲ੍ਹ ਗਿਆ, ਉਹਨਾਂ ਨੂੰ ਦੱਸੋ ਤਾਂ ਕਿ ਇੱਥੇ ਜਿਹੜਾ ਆਪਣਾ ਇਲਾਜ ਬੜਾ ਸਸਤਾ ਔਰ ਚੀਪ ਔਰ ਬੈਸਟ ਕਰਾਇਆ ਜਾਏਗਾ। ਔਰ ਹਰ ਡਾਕਟਰ ਵਧੀਆ ਵਧੀਆ ਇੱਥੇ ਹੈਗਾ, ਮਸ਼ੀਨਾਂ ਇੱਥੇ ਆ ਗਈਆਂ ਨੇ, ਸਾਰੀ ਮਸ਼ੀਨਾਂ ਇੱਥੇ ਪਹੁੰਚ ਚੁੱਕੀਆਂ ਨੇ, ਈਕੋ ਤੋਂ ਲੈ ਕੇ ਅਲਟਰਾਸਾਊਂਡ ਤੱਕ। ਉਹ ਤੁਹਾਡੀ ਕਰਨਗੀਆਂ, ਉਹ ਤੁਹਾਡੀ ਫਰੀ ਕਰਨਗੀਆਂ। ਇਸ ਤੋਂ ਵੱਡਾ ਕੋਈ ਮੇਰੇ ਹਿਸਾਬ ਨਾਲ ਨਹੀਂ ਨਜ਼ਰ ਆਉਂਦਾ ਮੈਨੂੰ ਵੀ ਜਿਹੜਾ ਇੱਥੇ ਵਧੀਆ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੋਵੇ। ਬਾਕੀ ਤੁਸੀਂ ਹਸਪਤਾਲ ਚੱਲ ਜਾਓ, ਦੇਖੋ ਕਿੰਨੀ ਕਿੰਨੀ ਫੀਸ ਹੈ, 700, 800 ਲੈਂਦੇ ਹੈ ਅਲਟਰਾਸਾਊਂਡ ਕਰਦੇ, ਫਿਰ ਵੀ ਉੱਥੇ ਲਾਈਨ ਲੱਗੀ ਹੁੰਦੀ, ਬੰਦੇ 3 ਘੰਟੇ 4 ਘੰਟੇ ਲੱਗ ਜਾਂਦੇ ਹੈ। ਸਾਡੀ ਸਭ ਅੱਗੇ ਬੇਨਤੀ ਹੈ, ਜਿੰਨੇ ਵੀ ਮੇਰੀ ਆਵਾਜ਼ ਸੁਣ ਰਹੇ ਹਨ, ਸਾਡੇ ਮਕਾਨ ਦੇ ਆਂਢ ਗੁਆਂਢ ਜਿੰਨੇ, ਮੈਂ ਉਹਨੂੰ ਦੱਸੂਗਾ ਜਾ ਕੇ ਵੀ ਇੱਥੇ ਆ ਕੇ ਆਪਣਾ ਇਲਾਜ ਕਰਾਓ। ਕੋਈ ਅਲਟਰਾਸਾਊਂਡ ਕਰਾਉਣੀ ਹੈ, ਕੋਈ ਈਕੋ ਕਰਾਉਣੀ ਹੈ, ਕੋਈ ਆਪਣਾ ਟੈਸਟ ਕਰਾਉਣਾ ਕਿਡਨੀ ਦਾ, ਇੱਥੇ ਬੜੀ ਫਰੀ ਔਰ ਬੜੇ ਈਜੀ ਹੋਊਗਾ। ਜੈ ਸ਼੍ਰੀ ਰਾਮ।
ਲੱਗਦਾ ਨਹੀਂ ਆਮ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਹਾਂਜੀ।
ਆਮ ਪਾਰਟੀ ਸਰਕਾਰ ਵਧੀਆ ਕਰ ਰਹੀ ਹੈ?
ਹਾਂ।
ਕੈਂਸਰ ਦੇ ਵਾਸਤੇ ਵੀ ਹੋਣਾ?
ਹਾਂਜੀ।
ਕੈਂਸਰ ਦਾ।
ਕੈਂਸਰ ਦਾ ਇਲਾਜ ਵਾਸਤੇ?
ਕੈਂਸਰ ਦਾ ਵੀ ਇਲਾਜ ਲੋਕੀ ਦੱਸੋ ਜੀ ਬੱਗਾ ਜੀ ਹੁਣ ਕਰੋੜ ਕਰੋੜ ਰੁਪਏ ਲੱਗ ਜਾਂਦਾ ਹੈ। ਇੱਥੇ ਉਹਦਾ ਵੀ ਕੋਈ ਪੈਸਾ ਨਹੀਂ ਲੱਗੂਗਾ। ਲੋਕਾਂ ਨੂੰ ਕਹੀ ਜਾਂਦਾ ਫਸਟ ਸਟੇਜ ਨਹੀਂ ਪਤਾ, ਲਾਸਟ ਸਟੇਜ 'ਤੇ ਪਤਾ ਲੱਗਦਾ, ਜਿੱਥੇ ਕਿ ਬਹੁਤ ਪੈਸੇ ਲੱਗਣ ਦਾ ਚਾਂਸ ਹੋ ਜਾਂਦਾ ਹੈ। ਇੱਥੇ ਕੈਂਸਰ ਦਾ ਵੀ ਇਲਾਜ ਹੋ ਰਿਹਾ ਔਰ ਹੋਏਗਾ ਪੂਰੇ ਤਸੱਲੀ ਬਖਸ਼। ਡਾਕਟਰ ਇੱਥੇ ਮੌਜੂਦ ਨੇ ਹਰ ਤਰ੍ਹਾਂ ਦੇ, ਵਧੀਆ ਵਧੀਆ ਡਾਕਟਰ ਇੱਥੇ ਪਹੁੰਚ ਚੁੱਕੇ ਨੇ, ਵਧੀਆ ਵਧੀਆ ਹਸਪਤਾਲਾਂ ਨਾਲੋਂ ਵੀ ਵਧੀਆ। ਉਹ ਗੱਲ ਸੁਣਦੇ ਐ ਨਹੀਂ, ਬਾਕੀ ਚੱਲ ਚੱਲ ਜਾਓ ਹਸਪਤਾਲ 'ਚ ਕਿਸੇ 'ਚ, ਗੱਲ ਸੁਣ ਕੇ ਰਾਜ਼ੀ ਨਹੀਂ ਹੈਗੇ। ਹਾਂ, ਆਹ ਕਰਦੇ ਆ, ਇਹ ਕਰਦੇ ਆ, ਇੱਦਾਂ ਕਰਦੇ ਨੇ, ਬੜਾ ਪੈਸਾ ਉਹਨਾਂ ਕੋਲ ਆ ਚੁੱਕੇ, ਗੱਲ ਨਹੀਂ ਸੁਣਦੇ। ਐਸੇ ਹਰ ਡਾਕਟਰ ਗੱਲ ਸੁਣੂਗਾ। ਸਾਡੀ ਰਿਕੁਐਸਟ ਹੈ ਸਾਰਿਆਂ ਅੱਗੇ, ਇੱਥੇ ਪਹੁੰਚੋ, ਹਰ ਤਰ੍ਹਾਂ ਦਾ ਇਲਾਜ ਇੱਥੇ ਹੋਏਗਾ।